Pahalgam ਮਾਮਲੇ ਤੋਂ ਬਾਅਦ ਦੇਸ਼ ਭਰ ਦੇ ਵਿੱਚ ਲੋਕਾਂ ਦੇ ਅੰਦਰ ਗੁੱਸਾ ਹੈ, ਤਾਂ ਅੱਜ ਗੁੱਸਾ ਅੰਮ੍ਰਿਤਸਰ ਦੇ ਵਿੱਚ ਵੀ ਫਟਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਅੰਮ੍ਰਿਤਸਰ ਦੇ ਪੂਰਨ ਤੌਰ ਦੇ ਉੱਤੇ ਬਾਜ਼ਾਰ ਬੰਦ ਨੇ, ਸਵੇਰ ਦਾ ਸਮਾਂ ਹੈ ਅਤੇ ਵਪਾਰੀ ਵਰਗ ਆਪਣੇ ਹੱਥ ਦੇ ਵਿੱਚ ਕਾਲੀ ਪੱਟੀਆਂ ਬੰਨ੍ਹ ਕੇ ਪ੍ਰੋਟੈਸਟ ਕਰ ਰਹੇ ਨੇ ਸ਼ਾਂਤਮਈ ਤਰੀਕੇ ਦੇ ਨਾਲ। ਲੇਕਿਨ ਮਾਰਕੀਟ ਦੀ ਤਸਵੀਰ ਇਸ ਵੇਲੇ ਦੇਖਣੀ ਪਏਗੀ, ਕਿਉਂਕਿ ਇਹ ਹੋਲਸੇਲ ਮਾਰਕੀਟ ਨੇ ਜਿਹੜੀਆਂ ਕਿ ਤਕਰੀਬਨ ਸਵੇਰ ਵੇਲੇ ਹੀ ਖੁੱਲ ਜਾਂਦੀਆਂ ਨੇ, ਪਰ ਅੱਜ ਸਵੇਰ ਤੋਂ ਹੀ ਸਭ ਬਾਜ਼ਾਰ ਬੰਦ ਨੇ ਔਰ ਪੂਰਨ ਤੌਰ ਦੇ ਉੱਤੇ ਕਿਸੇ ਤਰ੍ਹਾਂ ਦਾ ਬਾਈ ਕੋਈ ਵੀ ਵਪਾਰਕ ਕੰਮ ਨਹੀਂ ਹੋ ਰਿਹਾ। ਜਵਾਬ ਇੱਕੋ ਹੀ ਹੈ, ਪਹਿਲਗਾਮ ਮਾਮਲੇ ਦੇ ਵਿੱਚ ਲੋਕ ਇਨਸਾਫ ਮੰਗਦੇ ਹੋਏ ਨਜ਼ਰ ਆ ਰਹੇ ਨੇ ਅਤੇ ਵਪਾਰੀ ਵਰਗ ਵੀ ਇੱਥੇ ਖਲੋਤਾ ਹੈ, ਗੱਲਬਾਤ ਕਰਾਂਗੇ। ਤਾਂ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਰਾਜੀਵ ਅਨੇਜਾ ਜੀ ਨੇ। ਸਰ, ਕੀ ਮਕਸਦ ਸੀ ਆਖਿਰਕਾਰ, ਕਿਉਂਕਿ ਕਾਰਵਾਈ ਸਰਕਾਰੀ ਲੈਵਲ ਤੇ ਹੋ ਰਹੀ ਹੈ ਤੇ ਅੰਮ੍ਰਿਤਸਰ ਬੰਦ ਕਿਉਂ?
ਗ੍ਰੇਟ ਚੈਨਲ ਦਾ ਪਹਿਲੇ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੇਰੀ ਆਵਾਜ਼ ਸਾਰੇ ਸ਼ਹਿਰ ਵਾਸੀਆਂ 'ਚ ਪਹੁੰਚ ਰਹੀ ਹੈ। ਮੈਂ ਬੀਤੇ ਦਿਨ ਜਿਹੜਾ ਪਹਿਲਗਾਮ ਘਾਟੀ 'ਚ ਜਿਹੜਾ ਨਿਰਦੋਸ਼ ਹਿੰਦੂ ਪਰਯਟਕਾਂ ਤੇ ਆਤੰਕੀ ਹਮਲਾ ਹੋਇਆ ਵਾ, ਉੱਥੇ ਸਾਰਾ ਦੇਸ਼ ਜਨਤਾ ਦੀ ਆਕਰੋਸ਼ ਹੈ, ਉੱਥੇ ਸਾਰੇ ਵਪਾਰੀ ਵੀ ਬੜੇ ਆਕਰੋਸ਼ 'ਚ ਨੇ। ਅੱਜ ਸਾਰੇ ਹੀ ਵਪਾਰੀਆਂ ਨੇ, ਐਸੋਸੀਏਸ਼ਨਾਂ ਨੇ ਮਿਲ ਕੇ ਅੰਮ੍ਰਿਤਸਰ ਨੂੰ ਬੰਦ ਕਰਨ ਦਾ ਇੱਕ ਨਿਰਣੈ ਲਿੱਤਾ ਹੈ ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਸਾਰੇ ਅਪੀਲ ਕਰਦਾ ਹਾਂ ਕਿ ਅੱਜ ਇਸ ਵਪਾਰਿਕ ਜਿਹੜਾ ਕਾਲ ਹੈ, ਇਹਨੂੰ ਬੰਦ ਕਰਕੇ ਅੰਮ੍ਰਿਤਸਰ ਨੂੰ ਪੂਰੇ ਜਿਹੜੇ ਜਿਹੜੇ ਮਰੇ ਨੇ ਨਿਰਦੋਸ਼, ਜਿਨ੍ਹਾਂ ਦਾ ਨਰਸੰਹਾਰ ਹੋਇਆ ਵੈ, ਧਰਮ ਦੇ ਨਾਂ ਤੇ ਉੱਤੇ ਜਿਨ੍ਹਾਂ ਨੂੰ ਮਾਰਿਆ ਗਿਆ ਵੈ, ਇਹ ਇੱਕ ਬੜੀ ਹੀ ਨਿੰਦਨੀय, ਸਾਡਾ ਮਨ ਬਹੁਤ ਦੁਖੀ ਹੈ ਕਿ ਇਹੋ ਜਿਹੀ ਘਟਨਾ ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂਆਂ 'ਚ ਹੋ ਰਹੀ ਹੈ। ਅਸੀਂ ਇਸ ਗੱਲ ਦੀ ਕੜੀ ਨਿੰਦਾ ਕਰਦੇ ਹਾਂ ਤੇ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਜਲਦੀ ਹੋ ਸਕਦਾ ਹੈ, ਕੋਈ ਨਾ ਕੋਈ ਇਹਦਾ ਕੜਾ ਐਕਸ਼ਨ ਲਿੱਤਾ ਜਾਵੇ। ਅਸੀਂ ਉਸ ਰੋਸ਼ ਦੇ ਪੁਰਬ ਅੱਜ ਸਾਰਿਆਂ ਨੇ ਮੀਟਿੰਗਾਂ ਕਰਕੇ, ਸਾਰੀ ਵਪਾਰੀ ਅਦਾਰਿਆਂ ਨੇ ਇਕੱਠੇ ਬਹਿ ਕੇ ਇੱਕ ਫੈਸਲਾ ਲਿੱਤਾ ਕਿ ਇਹ ਜਿਹੜੇ ਨਿਰਦੋਸ਼ ਮਰੇ ਨੇ, ਇਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਅਸੀਂ ਆਪਣੇ ਸਾਰੇ ਵਪਾਰਿਕ ਅਦਾਰੇ ਬੰਦ ਰੱਖੇ।
ਅੱਛਾ, ਅਕਸਰ ਵਪਾਰੀ ਵਰਗ ਜਿਹੜਾ ਹੁੰਦਾ ਹੈ, ਬੰਦ ਦਾ ਹਮੇਸ਼ਾ ਵਿਰੋਧ ਕਰਦਾ ਨਜ਼ਰ ਆਉਂਦਾ ਕਿ ਬੰਦ ਨਹੀਂ ਹੋਣਾ ਚਾਹੀਦਾ, ਪਰ ਅੱਜ ਤੁਸੀਂ ਖੁਦ ਬੰਦ ਦੀ ਕਾਲ ਦੇ ਰਹੇ ਹੋ।
ਬਿਲਕੁਲ ਜੀ, ਵਪਾਰੀ ਦਾ ਜੀਵਨ ਹੀ ਦੁਕਾਨਦਾਰੀ ਹੈ। ਦੁਕਾਨਦਾਰ ਚੱਲੇਗੀ ਤਾਂ ਵਪਾਰੀ ਦਾ ਜੀਵਨ ਚੱਲੇਗਾ, ਉਹਦਾ ਘਰ ਚੱਲੇਗਾ, ਉਹਦੀ ਗ੍ਰਹਿਸਤੀ ਚੱਲੇਗੀ। ਲੇਕਿਨ ਜਿਹੜੀ ਇਹ ਨਿਰਮਮ ਹੱਤਿਆ ਹੋਈ ਹੈ, ਇਹ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ। ਅਸੀਂ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਅਸੀਂ ਆਪਣੇ ਦਿਲ ਨਾਲੋਂ ਇਹ ਸ਼ਰਧਾਂਜਲੀ ਦਈਏ ਤੇ ਇਹ ਵਪਾਰੀਆਂ ਦੇ ਪ੍ਰਤੀ ਸਾਡੀ ਇੱਕ ਸ਼ਰਧਾਂਜਲੀ ਹੋਏਗੀ ਕਿ ਅਸੀਂ ਕੁਝ ਨਾ ਕੁਝ ਕਰਨ ਵਾਸਤੇ ਕੁਝ ਕਰ ਸਕੀਏ।
ਕਾਲੀਆਂ ਪੱਟੀਆਂ ਬੰਨ੍ਹੀਆਂ ਗਈਆਂ, ਕੀ ਕਹਿਣਾ ਚਾਹੋਗੇ?
ਖਾਲੀ ਸਾਨੂੰ ਬੜਾ ਦੁੱਖ ਹੈ ਜੀ, ਮੈਂ ਬਾਰ-ਬਾਰ ਇਹੀ ਕਹਿ ਰਿਹਾ ਜੀ 2 ਦਿਨ ਤੋਂ ਕਿ ਜੋ ਵੀ ਘਟਨਾ ਹੋਈ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਵਾਸਤੇ ਧਰਮ ਦੇ ਨਾਂ ਤੇ ਸਾਨੂੰ ਜਿਹੜਾ ਮਾਰਿਆ ਗਿਆ ਹੈ, ਇਹ ਬਹੁਤ ਹੀ ਨਿੰਦਨੀय ਘਟਨਾ ਹੈ। ਇਸ ਉੱਪਰ ਜਿਹੀ ਕਾਲੀਆਂ ਪੱਟੀਆਂ ਬੰਨ੍ਹ ਕੇ ਅੱਜ ਅਸੀਂ ਕਟਰਾ ਜੈਮਲ ਸਿੰਘ 12 ਵਜੇ ਅਸੀਂ ਰੋਸ਼ ਵੀ ਪ੍ਰਗਟ ਕਰਾਂਗੇ ਤੇ ਪਾਕਿਸਤਾਨ ਦੇ ਖਿਲਾਫ ਪੁਤਲਾ ਵੀ ਸਾੜਾਂਗੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਸਾਥ ਵਿੱਚ ਕੋਈ ਪਾਰਟੀ, ਕੋਈ ਧਰਮ, ਕੋਈ ਕੁਛ ਨਾ ਦੇਖੋ, ਆਓ ਤੇ ਸਾਰੇ ਸਭ ਦਾ ਸਾਥ ਦਿਓ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ, ਕਿਉਂਕਿ ਬੰਦ ਦਾ ਕਾਲ ਹੈ, ਕਾਲੀ ਪੱਟੀ ਵੀ ਤੁਸੀਂ ਬੰਨ੍ਹੀ ਹੈ, ਤੇ ਕੀ ਕਹਿਣਾ ਚਾਹੋਗੇ?
ਜੀ ਸੁਮਿਤ ਜੀ, ਗੱਲ ਪਤਾ ਕੀ ਹੈ ਕਿ ਜਿਹੜੀ ਇਹ ਨਿਰਮਮ ਹੱਤਿਆ ਹੋਈ ਹੈ ਨਾ ਜੀ, ਇਹ ਹੈਗੀਆਂ ਹਿੰਦੂ ਇੱਕ ਵਰਡ ਕਹਿ ਕੇ ਜਿਹੜਾ ਨਾ ਇਸਤੇਮਾਲ ਕਰਕੇ ਕੀਤਾ ਗਿਆ। ਔਰ ਜਿਹੜਾ ਇਹ ਸਾਡੇ ਸਾਰੇ ਵਪਾਰੀਆਂ ਦੇ ਵਿੱਚ ਬਹੁਤ ਦੁੱਖ ਹੈ ਕਿ ਯਾਰ ਇੱਕ ਅਸੀਂ ਸੈਕੂਲਰ ਪ੍ਰਜਾਤੰਤਰ ਦੇ ਦੇਸ਼ ਤੇ ਰਹਿੰਦੇ ਹਾਂ ਔਰ ਉੱਥੇ ਇਹੋ ਜਿਹੀਆਂ ਜਿਹੜੀਆਂ ਗੰਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ, ਅੱਤਵਾਦ ਨੂੰ ਫੈਲਾਇਆ ਜਾ ਰਿਹਾ ਔਰ ਇਹਦੇ ਦੇ ਵਿੱਚ ਪਾਕਿਸਤਾਨ ਦਾ ਬਹੁਤ ਵੱਡਾ ਹੱਥ ਹੈਗਾ। ਅੱਜ ਅਸੀਂ ਉਹਦੇ ਰੋਸ ਸਰੂਪ ਜਿਹੜਾ ਨਾ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਤਾਂ ਸ਼ਾਂਤਮਈ ਪ੍ਰਦਰਸ਼ਨ ਹੈ ਜੀ?
ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਹੈ ਜੀ। ਸਾਡਾ ਵਪਾਰੀ ਸੰਗਠਨ ਹੈ, ਅਸੀਂ ਕੋਈ ਵੀ ਇਹੋ ਜਿਹੀ ਹਰਕਤ ਵਪਾਰੀਆਂ ਨੂੰ ਜਾਂ ਅਸੀਂ ਸਮਾਜ ਦੇ ਬੰਦਿਆਂ ਨੂੰ ਕਹਾਂਗੇ ਕੋਈ ਨਹੀਂ ਕਰਨੀ। ਸਾਡਾ ਜਿਹੜਾ ਪ੍ਰਦਰਸ਼ਨ ਹੈ ਉਹ ਬੜਾ ਸ਼ਾਂਤੀਪੂਰਨ ਰਹੇਗਾ।
ਤਾਂ ਬਿਲਕੁਲ ਕੁਝ ਹੋਰ ਵੀ ਜਿਹੜੇ ਲੋਕ ਨੇ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹੋਗੇ, ਕਿੱਥੇ ਕਿੱਥੇ ਪ੍ਰੋਟੈਸਟ ਕੀਤਾ ਜਾਏਗਾ ਜੀ ਅੱਜ? ਕਿਆ ਕੋਈ ਹੋਰ ਕੋਈ ਇਸ ਤਰ੍ਹਾਂ ਦੀ ਜਗ੍ਹਾ ਨਿਰਧਾਰਿਤ ਕੀਤੀ ਹੋਵੇ?
ਹਾਲ ਬਾਜ਼ਾਰ, ਸ਼ਕਤੀ ਸ਼ਾਸਤਰੀ ਮਾਰਕੀਟ।
ਸਾਰੀ ਬੰਦ ਰਹੇਗੀ?
ਸਾਰੀ ਬੰਦ।
ਤੇ ਦੱਸੋ ਕਿੱਥੇ ਕਿੱਥੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ, ਮੈਂ ਇਹੀ ਅਪੀਲ ਕਰਨਾ ਚਾਹਾਂਗਾ ਲੋਕਾਂ ਨੂੰ ਕਿ ਸਾਰੇ ਵੱਧ ਚੜ੍ਹ ਕੇ ਸਾਡੇ ਨਾਲ ਖੜਨ, ਸਾਰਾ ਵਪਾਰ ਮੰਡਲ ਆਪਣਾ ਪੰਜਾਬ, ਅੰਮ੍ਰਿਤਸਰ ਸਾਰਾ ਸਾਡਾ ਸਾਥ ਦੇਣ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ, ਦੂਸਰੇ ਪਾਸੇ ਮਾਰਕੀਟ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਸ ਵੇਲੇ ਅੱਜ ਬਾਜ਼ਾਰ ਬੰਦ ਹੋਣ ਕਰਕੇ ਜਿਹੜੇ ਲੋਕ ਨੇ ਉਹ ਇਸ ਵੇਲੇ ਕ੍ਰਿਕਟ ਖੇਲ ਰਹੇ ਨੇ ਔਰ ਅਕਸਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਮਾਰਕੀਟ ਦੀ ਤਸਵੀਰ ਵੀ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਪੂਰਨ ਤੌਰ ਤੇ ਬਾਜ਼ਾਰ ਬੰਦ ਨੇ ਔਰ ਮਾਰਕੀਟਾਂ ਜੋ ਵੀ ਮੇਨ ਲੀਡਿੰਗ ਮਾਰਕੀਟਾਂ ਨੇ ਖੈਰ ਅੰਮ੍ਰਿਤਸਰ ਦੀਆਂ ਔਰ ਅੰਮ੍ਰਿਤਸਰ ਬੰਦ ਦਾ ਆਹਵਾਨ ਜਿਹੜਾ ਹੈ ਅੱਜ ਦਿੱਤਾ ਗਿਆ ਹੈ। ਤੇ ਸਰ, ਇਹ ਥੱਲੇ ਅਗਰ ਕਾਰਵਾਈ ਨਹੀਂ ਹੁੰਦੀ ਕਿ ਇਸ ਤਰ੍ਹਾਂ ਦੇ ਪ੍ਰੋਟੈਸਟ ਹੋਰ ਵੀ ਕੀਤੇ ਜਾਣਗੇ?
ਬਿਲਕੁਲ ਜੀ, ਪ੍ਰੋਟੈਸਟ ਕੀਤੇ ਜਾਣਗੇ। ਅਸੀਂ ਤੇ ਬਿਲਕੁਲ ਇਹੀ ਇਸ ਗੱਲ ਨੂੰ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਜਲਦੀ ਤੋਂ ਜਲਦੀ ਐਕਸ਼ਨ ਲਿੱਤਾ ਜਾਵੇ ਕਿ ਹਿੰਦੁਸਤਾਨ ਦੇ ਵਿੱਚ ਹਿੰਦੂ ਹੀ ਸੇਫ ਰਵੇ ਔਰ ਸਾਰੇ ਹੀ ਧਰਮ ਆਪਣਾ ਜਿਸ ਤਰ੍ਹਾਂ ਮਿਲ ਜੁਲ ਕੇ ਰਹਿਣ।
ਇਸ ਘਟਨਾ ਨੂੰ ਕਿਵੇਂ ਪਾਰਟਿਕੂਲਰ ਦੇਖਦੇ ਹੋ? ਕਿਉਂਕਿ ਬਹੁਤ ਸਾਰੇ ਆਤੰਕੀ ਹਮਲੇ ਇਹ ਦੇਸ਼ ਨੇ ਝੱਲੇ ਨੇ, ਪਰ ਇਸ ਨੂੰ ਜਿਹੜਾ ਹੈ ਲੋਕਾਂ ਨੂੰ ਕਾਫੀ ਠੇਸ ਪਹੁੰਚੀ ਹੈ।
ਬਿਲਕੁਲ ਠੇਸ ਪਹੁੰਚੀ ਹੈ ਜੀ। ਅੱਜ ਤੱਕ ਜੰਮੂ ਕਸ਼ਮੀਰ ਬੜਾ ਹੀ ਡਿਸਟਰਬ ਰਿਹਾ ਹੈ, ਲੇਕਿਨ 35 ਸਾਲਾਂ ਵਿੱਚ ਇਹੋ ਜਿਹੀ ਪਹਿਲੀ ਘਟਨਾ ਹੈ ਜਿਹੜਾ ਉੱਥੇ ਯਾਤਰੀਆਂ ਨੂੰ ਮਾਰਿਆ ਗਿਆ ਹੈ ਔਰ ਧਰਮ ਦੇ ਨਾਂ ਪੁੱਛ-ਪੁੱਛ ਕੇ ਮਾਰਿਆ ਗਿਆ ਹੈ। ਇਹਦਾ ਜਿੰਨੇ ਵੀ ਨਿੰਦਾ ਕੀਤੀ ਜਾਵੇ ਉਨੀ ਹੀ ਘੱਟ ਹੈ ਜੀ।
ਤਾਂ ਬਿਲਕੁਲ, ਤੇ ਥੱਲੇ ਸਰ ਹੋਰ ਵੀ ਕੋਈ ਤੁਸੀਂ ਮੰਗ ਪੱਤਰ ਦਿਓਗੇ ਜਾਂ ਗਵਰਨਮੈਂਟ ਲੈਵਲ ਦੇ ਉੱਤੇ ਤਾਂ ਕਿ ਇਸ ਮਾਮਲੇ 'ਚ ਕੋਈ ਕਾਰਵਾਈ ਹੋਵੇ?
ਜ਼ਰੂਰ, ਅਸੀਂ ਇਹਦਾ ਅੱਗੇ ਦਾ ਐਕਸ਼ਨ ਲਵਾਂਗੇ ਜੀ। ਅੱਜ ਸਾਡਾ ਰੋਸ ਪ੍ਰਦਰਸ਼ਨ ਹੈਗਾ। ਜੇ ਸਰਕਾਰ ਨੇ ਜਾਂ ਕਿਸੇ ਨੇ ਕੋਈ ਇਹੋ ਜਿਹੀ ਸਖਤ ਕਾਰਵਾਈ ਨਾ ਕੀਤੀ ਤੇ ਅਸੀਂ ਉਹਨਾਂ ਨੂੰ ਮੈਮੋਰੰਡਮ ਦਾਂਗੇ ਔਰ ਜੇ ਹੋਰ ਵੀ ਕੋਈ ਚੀਜ਼ਾਂ ਕਰਨੀਆਂ ਪੈਣਗੀਆਂ ਤੇ ਅਸੀਂ ਕਰਦੇ ਰਹਾਂਗੇ।
ਤੇ ਜਿਸ ਤਰ੍ਹਾਂ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ ਐਕਸ਼ਨ ਲਵਾਂਗੇ, ਪਰ ਜਿਹੜਾ ਹੈ ਕੀ ਉਮੀਦ ਹੈ ਸਰਕਾਰ ਤੋਂ ਕਿ ਸਰਕਾਰ ਕੁਝ ਕਰੇ?
ਜੀ ਬਿਲਕੁਲ, ਉਮੀਦ ਹੈ ਸਾਨੂੰ ਭਾਰਤ ਸਰਕਾਰ ਤੋਂ, ਕਿਉਂਕਿ ਨਰਿੰਦਰ ਮੋਦੀ ਜੀ ਬਹੁਤ ਦੇਸ਼ ਪ੍ਰਤੀ ਆਪਣਾ ਫਰਜ਼ ਨਿਭਾ ਰਹੇ ਨੇ ਔਰ ਇਸ ਵਾਰ ਤੇ ਸਾਰਾ ਵਿਪਕਸ਼ ਵੀ ਉਹਨਾਂ ਦੇ ਨਾਲ ਹੈ ਔਰ ਜਦੋਂ ਦੇਸ਼ ਦੀ ਗੱਲ ਆਏਗੀ ਪੂਰਾ ਵਿਪਕਸ਼, ਪੂਰੀ ਜਨਤਾ, ਪੂਰਾ ਹਿੰਦੁਸਤਾਨ ਇਕੱਠਾ ਹੋਏਗਾ।
ਜੀ, ਪੰਜਾਬ ਵੈਸੇ ਹੀ ਸ਼ੂਰਵੀਰਾਂ ਦੀ ਧਰਤੀ ਹੈ ਜੀ, ਪਰ ਇਸ ਪੰਜਾਬ ਤੋਂ ਇਸ ਦੀ ਆਵਾਜ਼ ਸਭ ਤੋਂ ਜ਼ਿਆਦਾ ਉੱਠਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਪੰਜਾਬ ਸਦਾ ਹੀ ਸੂਰਵੀਰਾਂ ਦੀ ਧਰਤੀ ਰਹੀ ਹੈ। ਹਮੇਸ਼ਾ ਜਿੰਨੀਆਂ ਵੀ ਲੜਾਈਆਂ ਲੜੀਆਂ, ਪੰਜਾਬ ਦੇ ਜੁਝਾਰੂ ਵੀਰਾਂ ਨੇ ਲੜੀਆਂ, ਦੇਸ਼ ਨੂੰ ਭਾਵੇਂ ਆਜ਼ਾਦ ਕਰਨ ਦੀ ਹੋਵੇ, ਭਾਵੇਂ ਕੋਈ ਵੀ ਹੋਵੇ। ਇਸ ਕਰਕੇ ਮੈਂ ਅੱਜ ਵੀ ਪੰਜਾਬ ਦੇ ਅੱਗੇ, ਸਾਰੇ ਵਪਾਰੀਆਂ ਅੱਗੇ, ਸਾਰੇ ਸ਼ਹਿਰ ਵਾਸੀਆਂ ਅੱਗੇ, ਸਾਰੇ ਹੀ ਨਾਗਰਿਕਾਂ ਅੱਗੇ ਅਪੀਲ ਕਰਦਾ ਹਾਂ ਕਿ ਇਹੋ ਜਿਹੀ ਕੋਈ ਵੀ ਘਟਨਾ ਹੁੰਦੀ ਹੈ ਤਾਂ ਆਪਣਾ ਵੱਧ ਚੜ੍ਹ ਕੇ ਸਾਥ ਦਿਓ, ਤਾਂ ਕਿ ਮਨੋਬਲ ਉੱਚਾ ਰਹੇ, ਤਾਂ ਕਿ ਦੁਸ਼ਮਣ ਦਾ ਕਲੇਜਾ ਕੰਬਦਾ ਰਹੇ ਕਿ ਅੱਗੇ ਤੋਂ ਆਪਾਂ ਕੋਈ ਇਹੋ ਜਿਹੀ ਘਟਨਾ ਨਹੀਂ ਕਰਨੀ।
ਅੱਜ ਬੰਦ ਦਾ ਇੱਕ ਸੰਕੇਤਿਕ ਕੀ ਸੁਨੇਹਾ ਹੈ ਤੁਹਾਡੇ ਵੱਲੋਂ, ਕਿਉਂਕਿ ਕਾਲੀ ਪੱਟੀਆਂ ਵੀ ਬੰਨੀਆਂ ਗਈਆਂ, ਸੰਕੇਤ ਕੀ, ਸੁਨੇਹਾ ਕੀ ਹੈ ਲੋਕਾਂ?
ਸੁਨੇਹਾ ਇਹੀ ਹੈ ਕਿ ਅੱਜ ਰੋਸ਼ ਹੈ ਜੀ, ਬੜਾ ਦੁੱਖ ਹੈ ਮਨ ਦੇ ਵਿੱਚ। ਬਾਰ-ਬਾਰ ਅਸੀਂ ਇਹੀ ਗੱਲ ਕਹਿ ਰਹੇ ਹਾਂ ਕਿ ਇਹ ਘਟਨਾਵਾਂ ਨਹੀਂ ਹੋਣੀ ਚਾਹੀਦੀਆਂ। ਸਾਡੇ ਸਮਾਜ ਦੇ ਵਿੱਚ ਵਪਾਰੀਆਂ ਨੂੰ ਇੱਕ ਬੜਾ ਵਧੀਆ ਮਾਹੌਲ ਮਿਲਣਾ ਚਾਹੀਦਾ ਤਾਂ ਕਿ ਵਪਾਰ ਬੜਾ ਖੁਸ਼ ਖੁੱਲ੍ਹ ਕੇ ਹੋ ਸਕੇ। ਪੰਜਾਬ ਦੇ ਵਿੱਚ ਅੱਗੇ ਹੀ ਬੜਾ ਝੇਲਿਆ ਪੰਜਾਬ ਨੇ, ਬੜਾ ਹੀ ਦੁੱਖ ਝੇਲਿਆ ਵਪਾਰੀਆਂ ਨੇ। ਕਾਰੋਬਾਰ ਅੱਗੇ ਹੀ ਬਹੁਤ, ਸਮਝ ਲਓ ਕਿ ਲੋਕੀ ਸ਼ਿਫਟ ਹੋ ਰਹੇ ਨੇ। ਅਸੀਂ ਸਰਕਾਰ ਅੱਗੇ, ਸੈਂਟਰਲ ਸਰਕਾਰ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਅੰਮ੍ਰਿਤਸਰ ਪੰਜਾਬ ਨੂੰ ਬੜਾ ਸੁਰੱਖਿਅਤ ਬਣਾਇਆ ਜਾਵੇ।
ਬੰਦ ਕਰਨ ਦਾ ਵੈਸੇ ਦਿਲ ਕਿਸੇ ਦਾ ਨਹੀਂ ਕਰਦਾ, ਵਪਾਰੀ ਵਰਗ ਵੱਲੋਂ ਖਾਸ ਕਰਕੇ।
ਬਿਲਕੁਲ ਜੀ, ਬੜਾ ਨੁਕਸਾਨ ਹੈ ਵਪਾਰ ਸਰਕਾਰ ਦਾ ਵੀ ਤੇ ਵਪਾਰੀਆਂ ਦੀ। ਵਪਾਰ ਦੀ ਤੇ ਸਾਰੀ ਜੀਵਨ ਸ਼ੈਲੀ ਹੀ ਕਾਰੋਬਾਰ ਨਾਲ ਜੁੜੀ ਹੋਈ ਹੈ। ਇੱਕ ਇੱਕ ਦਿਨ, ਇੱਕ ਇੱਕ ਮਿੰਟ ਕੀਮਤੀ ਹੈ ਵਪਾਰੀ ਦਾ। ਵਪਾਰੀ ਤੇ ਆਪਣੇ ਕਾਰੋਬਾਰ ਤੋਂ ਉੱਠ ਕੇ ਜਾ ਹੀ ਨਹੀਂ ਸਕਦਾ। ਲੇਕਿਨ ਅੱਜ ਫਿਰ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜਾ ਗੁੱਸਾ ਦੇਖਣ ਨੂੰ ਮਿਲ ਰਿਹਾ, ਬੜੀ ਸਦਭਾਵਨਾ ਦੇਖਣ ਨੂੰ ਮਿਲ ਰਹੀ ਹੈ ਕਿ ਜਿਹਨਾਂ ਵਪਾਰੀਆਂ ਨੇ ਫੈਸਲਾ ਕੀਤਾ ਕਿ ਅੱਜ ਅਸੀਂ ਬੰਦ ਕਰਕੇ ਅੱਜ ਅਸੀਂ ਇਕਜੁੱਟ ਹੋ ਕੇ ਸਾਰੀ ਵਿਪਕਸ਼ੀ ਪਾਰਟੀਆਂ, ਸਾਰੇ ਹੀ ਨੈਤਿਕ ਬੰਦੇ ਆਪਣਾ ਫਰਜ਼ ਨਿਭਾਈਏ ਤੇ ਅੰਮ੍ਰਿਤਸਰ ਨੂੰ ਬੰਦ ਕਰਨ ਦਾ ਯੋਗਦਾਨ ਦਈਏ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਅੱਜ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਸਵੇਰ ਤੋਂ ਹੀ ਸਾਰੀ ਮਾਰਕੀਟਾਂ ਬੰਦ ਨੇ। ਤਸਵੀਰਾਂ ਵੀ ਸਾਂਝੀਆਂ ਕੀਤੀ, ਵੱਖ-ਵੱਖ ਇਲਾਕਿਆਂ ਤੋਂ ਅਸੀਂ ਆਪਣੇ ਕੈਮਰੇ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਵਪਾਰੀਆਂ ਦਾ ਕਹਿਣਾ ਕਿ ਹੁਣ ਵਕਤ ਆ ਗਿਆ ਕਿ ਇਸ ਮਾਮਲੇ 'ਚ ਕੜੀ ਕਾਰਵਾਈ ਕੀਤੀ ਜਾਵੇ, ਜਿਹਦੇ ਨਾਲ ਕਿ ਭਵਿੱਖ 'ਚ ਇਸ ਤਰ੍ਹਾਂ ਦੀ ਘਟਨਾਵਾਂ ਨਾ ਹੋਣ। ਕੁੱਲ ਮਿਲਾ ਕੇ ਗੁੱਸਾ ਜਿਹੜਾ ਹੈ ਇਸ ਵੇਲੇ ਲੋਕਾਂ ਦੇ ਅੰਦਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਉਮੀਦ ਇੱਕੋ ਹੀ ਕੀਤੀ ਜਾ ਰਹੀ ਕਿ ਕਦੋਂ ਸਰਕਾਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੇ ਜਿਹਦੇ ਨਾਲ ਕਿ ਜਿਹੜੇ ਇਹਨਾਂ ਦੇ ਦੁੱਖ ਨੇ ਉਹ ਸ਼ਾਂਤ ਹੋ ਸਕਣ ਔਰ ਹਿਰਦੇ ਵਿੱਚ ਜਿਹੜਾ ਇਸ ਵੇਲੇ ਗੁੱਸਾ ਹੈ ਉਹ ਖਤਮ ਹੋ ਸਕੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.